ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਘਰਾਂ ਦੇ ਵਿੱਚ ਸ਼ਹੀਦ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਪਰਿਵਾਰ ਤੇ ਤੁਹਾਡੇ ਘਰ ਦੇ ਉੱਪਰ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ ਤੇ ਤੁਹਾਡਾ ਕਦੇ ਕੋਈ ਵਾਲ ਵਿੰਗਾ ਨਾ ਕਰ ਸਕੇ। ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਚੈਨਲ ਤੇ ਆਪ ਜੀ ਨੂੰ ਬਹੁਤ ਹੀ ਜਾਣਕਾਰੀ ਭਰਪੂਰ ਵੀਡੀਓ ਮਿਲਦੀ ਹੀ ਰਹਿੰਦੀ ਹੈ। ਅੱਜ ਫਿਰ ਆਪਾਂ ਆਪ ਜੀ ਦੇ ਲਈ ਇੱਕ ਬਹੁਤ ਹੀ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ ਤੇ ਜਾਣਾਂਗੇ ਕਿ ਕਿਸ ਮਨੁੱਖ ਤੇ ਗੁਰੂ ਸਾਹਿਬ ਜੀ ਦੀ, ਸ਼ਹੀਦ ਸਿੰਘਾਂ ਜੀ ਦੀ ਕਿਰਪਾ ਹੁੰਦੀ ਹੈ ਜਾਂ ਕਿਹਨਾਂ ਮਨੁੱਖਾਂ ਤੇ ਗੁਰੂ ਸਾਹਿਬ ਜੀ ਕਿਰਪਾ ਹੋ ਚੁੱਕੀ ਹੈ ਜਾਂ ਹੋਣ ਵਾਲੀ ਹੈ, ਤੇ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਕਿਹਨਾਂ ਦੇ ਘਰ ਉੱਪਰ ਸ਼ਹੀਦ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਹਨ। ਅੱਜ ਇਸ ਵੀਡੀਓ ਵਿੱਚ ਅਸੀਂ ਇਹੀ ਸਮਝਾਂਗੇ ਜੀ। ਇਸ ਵੀਡੀਓ ਦੇ ਰਾਹੀਂ ਤੁਹਾਨੂੰ ਕੁਝ ਨਿਸ਼ਾਨੀਆਂ ਦੱਸਾਂਗੇ ਜਿਸ ਨਾਲ ਤੁਸੀਂ ਸਮਝ ਸਕੋਗੇ ਕਿ ਤੁਹਾਡੇ ਘਰ ਪਰਿਵਾਰ ਦੇ ਉੱਪਰ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਹੈ ਜਾਂ ਨਹੀਂ ਹੈ, ਤੇ ਆਪ ਜੀ ਦੇ ਵਿੱਚ ਵੀ ਇਹ ਗੁਣ ਹੈਗੇ ਹਨ ਜੋ ਤੁਹਾਨੂੰ ਪਰਮਾਤਮਾ ਦੀ ਮਿਹਰ ਬਹੁਤ ਹੀ ਜਲਦੀ ਮਿਲਣ ਵਾਲੀ ਹੈ। ਸਾਧ ਸੰਗਤ ਜੀ, ਆਪ ਜੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਕਿਉਂਕਿ ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਆਪ ਜੀ ਦੇ ਉੱਪਰ ਪਹਿਰਾ ਹੈ। ਜੇ ਆਪ ਜੀ ਦੇ ਵਿੱਚ ਇਹ ਗੁਣ ਹਨ ਜੋ ਮੈਂ ਆਪ ਜੀ ਨੂੰ ਹੁਣ ਗਿਣਾਉਣ ਲੱਗੀ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ ਹੈ ਕਿ ਜੇਕਰ ਆਪ ਜੀ ਦੇ ਮਨ ਵਿੱਚ ਕੋਈ ਮੰਗ ਆਈ ਹੈ ਤੇ ਆਪ ਜੀ ਨੇ ਹਾਲੇ ਉਸ ਮੰਗ ਦੀ ਕੋਈ ਵੀ ਅਜੇ ਅਰਦਾਸ ਬੇਨਤੀ ਪਰਮਾਤਮਾ ਜੀ ਦੇ ਅੱਗੇ ਨਹੀਂ ਕੀਤੀ, ਪਰਮਾਤਮਾ ਕੋਲੋਂ ਉਸ ਵਸਤੂ ਨੂੰ ਅਜੇ ਮੰਗਿਆ ਵੀ ਨਹੀਂ ਤੇ ਉਹ ਵਸਤੂ ਆਪ ਜੀ ਨੂੰ ਮੰਗਣ ਤੋਂ ਪਹਿਲਾਂ ਹੀ ਮਿਲ ਗਈ ਹੈ। ਆਪ ਜੀ ਨੇ ਹਾਲੇ ਉਸ ਬਾਰੇ ਸੋਚਿਆ ਵੀ ਨਹੀਂ ਸੀ ਚੰਗੀ ਤਰ੍ਹਾਂ ਕਿ ਮੈਂ ਹੁਣ ਇਹ ਲੈ ਲਵਾਂਗਾ ਜਾਂ ਮੈਂ ਇਸ ਨੂੰ ਕਿਸ ਜ਼ਰੀਏ ਦੇ ਨਾਲ ਖਰੀਦਾਂਗਾ, ਪਰ ਉਹ ਵਸਤੂ ਆਪ ਜੀ ਨੂੰ ਮਿਲ ਚੁੱਕੀ ਹੋਵੇ, ਆਪ ਜੀ ਦੇ ਕਾਰਜ ਰਾਸ ਹੋ ਜਾਣ ਬਿਨਾਂ ਕਹੇ ਬਿਨਾਂ ਮੰਗੇ ਹੀ, ਤਾਂ ਸਾਧ ਸੰਗਤ ਜੀ, ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਚੁੱਕੀ ਹੈ, ਪਰਮਾਤਮਾ ਦੀ ਕਿਰਪਾ ਹੈ ਜਾਂ ਸ਼ਹੀਦ ਸਿੰਘਾਂ ਜੀ ਦੇ ਆਪ ਜੀ ਦੇ ਨਾਲ ਪਹਿਰੇ ਲੱਗ ਚੁੱਕੇ ਹਨ। ਸਾਧ ਸੰਗਤ ਜੀ, ਦੂਜੀ ਨਿਸ਼ਾਨੀ ਇਹ ਹੈ ਕਿ ਆਪ ਜੀ ਨੂੰ ਕਿਸੇ ਚੀਜ਼ ਦਾ ਕੋਈ ਪਤਾ ਨਹੀਂ, ਕੋਈ ਵੀ ਸਮਝ ਨਹੀਂ, ਕੁਝ ਵੀ ਆਪ ਜੀ ਨੇ ਐਸਾ ਕੁਝ ਦੇਖਿਆ ਹੀ ਨਹੀਂ, ਭਾਵ ਕਿ ਤੁਸੀਂ ਕਿਸੇ ਚੀਜ਼ ਨੂੰ, ਕਿਸੇ ਵਸਤੂ ਨੂੰ ਅਜੇ ਜਾਣਦੇ ਹੀ ਨਹੀਂ ਤੇ ਉਸ ਦਾ ਆਪ ਜੀ ਨੂੰ ਇੱਕਦਮ ਗਿਆਨ ਹੋ ਜਾਣਾ। ਜਿਵੇਂ ਕਿ ਆਪ ਜੀ ਨੂੰ ਕੋਈ ਸਵਾਲ ਪੁੱਛਦਾ ਹੈ ਕੋਈ ਗੁਰਬਾਣੀ ਬਾਰੇ ਜਾਂ ਹੋਰ ਕਿਸੇ ਬਾਰੇ ਕੋਈ ਆਪ ਜੀ ਨੂੰ ਆਪਣੀ ਸਮੱਸਿਆ ਦੱਸਦਾ ਹੈ ਤੇ ਆਪ ਜੀ ਇੱਕਦਮ ਉਸ ਗੱਲ ਦਾ ਜਵਾਬ ਦੇ ਦਿੰਦੇ ਹੋ ਤੇ ਉਸ ਬੰਦੇ ਦੇ ਸਵਾਲ ਦਾ ਜਵਾਬ ਜਦੋਂ ਦੇ ਦਿੰਦੇ ਹੋ ਤਾਂ ਉਸ ਬੰਦੇ ਨੂੰ ਲੱਗਦਾ ਹੈ ਕਿ ਇਸ ਕੋਲ ਤਾਂ ਬਹੁਤ ਗਿਆਨ ਹੈ, ਇਸ ਉੱਪਰ ਪਰਮਾਤਮਾ ਦੀ ਮਿਹਰ ਹੈ ਤੇ ਤੁਹਾਡੀ ਕਹੀ ਹੋਈ ਗੱਲ ਉਸ ਵਿਅਕਤੀ ਦੇ ਘਰ ਪਰਿਵਾਰ ਤੇ ਪੂਰੀ ਹੋ ਜਾਂਦੀ ਹੈ, ਤਾਂ ਉਹ ਤੁਹਾਨੂੰ ਰੱਬ ਦੇ ਸਮਾਨ ਮੰਨਣ ਲੱਗ ਜਾਂਦਾ ਹੈ। ਗੁਰੂ ਪਿਆਰਿਓ, ਆਪ ਜੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਸ਼ਹੀਦ ਸਿੰਘਾਂ ਦਾ ਪਹਿਰਾ ਲੱਗਾ ਹੋਇਆ ਹੈ, ਜਿਹਨੇ ਆਪ ਜੀ ਦੇ ਉੱਤੇ ਇੰਨੀ ਕਿਰਪਾ ਕਰ ਦਿੱਤੀ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਹੈ ਕਿ ਜਦੋਂ ਤੁਸੀਂ ਇਕੱਲੇ ਬੈਠ ਕੇ ਸਿਮਰਨ ਕਰਦੇ ਹੋ ਜਾਂ ਪਾਠ ਕਰਦੇ ਹੋ ਜਾਂ ਕੋਈ ਸਾਧਨਾ ਕਰਦੇ ਹੋ, ਤਾਂ ਇੱਕਦਮ ਆਪ ਜੀ ਨੂੰ ਇੱਕ ਬਹੁਤ ਹੀ ਸੋਹਣੀ ਮਹਿਕ ਆ ਜਾਂਦੀ ਹੈ। ਤੇ ਜੇ ਤੁਸੀਂ ਆਪਣੇ ਆਸ-ਪਾਸ ਵੀ ਵੇਖੋਗੇ ਕਿ ਕੋਈ ਫੁੱਲ ਵੀ ਨਹੀਂ ਹੈ, ਕੋਈ ਬਾਗ ਬਗੀਚਾ ਵੀ ਨਹੀਂ ਹੈ ਤੇ ਕਿਤੇ ਦੂਰ ਤੱਕ ਵੀ ਕੋਈ ਇਹੋ ਜਿਹੀ ਖੁਸ਼ਬੂ ਆਉਣ ਦਾ ਕੋਈ ਜ਼ਰੀਆ ਨਹੀਂ ਹੈ, ਪਰ ਇਹ ਸੋਹਣੀ ਖੁਸ਼ਬੂ ਆਪ ਜੀ ਨੂੰ ਕਿੱਥੋਂ ਆਈ ਹੈ? ਤੇ ਸਾਧ ਸੰਗਤ ਜੀ, ਇਹ ਸਿਮਰਨ ਕਰਦਿਆਂ, ਗੁਰਬਾਣੀ ਪੜ੍ਹਦਿਆਂ ਤੁਹਾਨੂੰ ਜਦ ਇਹ ਮਹਿਕ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਉੱਪਰ ਗੁਰੂ ਜੀ ਦੀ ਕਿਰਪਾ ਹੋ ਚੁੱਕੀ ਹੈ, ਤੁਹਾਡੇ ਅੰਗ ਸੰਗ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਾ ਹੋਇਆ ਹੈ, ਸ਼ਹੀਦ ਸਿੰਘਾਂ ਦੀ ਮਿਹਰ ਹੈ ਸਾਧ ਸੰਗਤ ਜੀ ਤੁਹਾਡੇ ਉੱਤੇ। ਹੁਣ ਗੱਲ ਕਰਦੇ ਹਾਂ ਜੀ ਚੌਥੀ ਨਿਸ਼ਾਨੀ ਦੇ ਬਾਰੇ। ਜੇਕਰ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਇੱਕਦਮ ਬਹੁਤ ਸਾਰੇ ਦੁੱਖ ਆ ਜਾਣ, ਤੁਹਾਨੂੰ ਆਪਣੇ ਪਰਿਵਾਰ ਵਿੱਚੋਂ ਕਿਸੇ ਵਿਅਕਤੀ ਦੀ ਬਹੁਤ ਜ਼ਿਆਦਾ ਚਿੰਤਾ ਲੱਗੀ ਰਹਿੰਦੀ ਹੋਵੇ, ਪਰ ਉਸ ਦਾ ਹੱਲ ਕੋਈ ਆਪਣੇ ਆਪ ਹੀ ਹੋ ਜਾਣਾ, ਜਾਂ ਕੋਈ ਇੱਕਦਮ ਬਹੁਤ ਵੱਡਾ ਦੁੱਖ ਆ ਜਾਣਾ, ਤਕਲੀਫਾਂ ਦਾ ਆ ਜਾਣਾ ਤੇ ਕੁਝ ਸਮੇਂ ਬਾਅਦ ਆਪਣੇ ਆਪ ਹੀ ਉਹ ਦੁੱਖ ਤਕਲੀਫਾਂ ਹੀ ਜੜ੍ਹ ਤੋਂ ਹੀ ਜਦ ਖਤਮ ਹੋ ਜਾਣ, ਤਾਂ ਤੁਸੀਂ ਇਹ ਸਮਝ ਲੈਣਾ ਕਿ ਆਪ ਜੀ ਦੇ ਉੱਪਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਾ ਹੋਇਆ ਹੈ। ਤੁਹਾਡੇ ਘਰ ਦਾ ਹੁਣ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਵੀ ਪਹਿਰਾ ਹੈ। ਗੁਰੂ ਸਾਹਿਬ ਜੀ ਦੀ ਬਹੁਤ ਹੀ ਕਿਰਪਾ ਹੈ। ਹੁਣ ਗੱਲ ਕਰਦੇ ਹਾਂ ਜੀ ਪੰਜਵੀਂ ਨਿਸ਼ਾਨੀ ਦੇ ਬਾਰੇ ਵਿੱਚ ਕਿ ਸਾਧ ਸੰਗਤ ਜੀ, ਜਦੋਂ ਤੁਸੀਂ ਸਵੇਰੇ 3 ਤੋਂ 5 ਵਜੇ ਤੱਕ ਜਦੋਂ ਤੁਹਾਡੀ ਅੱਖ ਖੁੱਲ੍ਹ ਜਾਂਦੀ ਹੈ ਤੇ ਤੁਸੀਂ ਸਿਮਰਨ ਦੇ ਵਿੱਚ ਜੁੜ ਜਾਂਦੇ ਹੋ, ਗੁਰਬਾਣੀ ਦੇ ਨਾਲ ਜੁੜ ਜਾਂਦੇ ਹੋ, ਤੁਹਾਨੂੰ ਅੰਮ੍ਰਿਤ ਵੇਲੇ ਕੋਈ ਵੀ ਦਲਿੱਦਰ ਤੁਹਾਡੇ ਉੱਤੇ ਹਾਵੀ ਨਹੀਂ ਹੁੰਦਾ। ਤੁਹਾਨੂੰ ਕੋਈ ਵੀ ਚੀਜ਼ ਉਸ ਸਮੇਂ ਪਰਮਾਤਮਾ ਦੇ ਨਾਲ ਜੁੜਨ ਤੋਂ ਰੋਕ ਨਹੀਂ ਸਕਦੀ। ਤਾਂ ਤੁਸੀਂ ਇਹ ਗੱਲ ਸਮਝ ਲੈਣਾ ਕਿ ਜੇਕਰ ਤੁਸੀਂ ਜਲਦੀ ਉੱਠ ਚੁੱਕੇ ਹੋ ਤੇ ਸਿਮਰਨ ਕਰ ਰਹੇ ਹੋ ਤੇ ਇਸ਼ਨਾਨ ਵੀ ਕਰਦੇ ਹੋ, ਤਾਂ ਇਹ ਸ਼ਹੀਦ ਸਿੰਘਾਂ ਵੱਲੋਂ ਤੁਹਾਡੇ ਤੇ ਪਹਿਰਾ ਲੱਗਾ ਹੋਇਆ ਹੈ, ਤਾਂ ਜੋ ਤੁਸੀਂ 3 ਵਜੇ ਤੋਂ ਲੈ ਕੇ 5 ਵਜੇ ਤੱਕ ਉੱਠ ਕੇ ਆਪਣੇ ਪਰਮਾਤਮਾ ਦੀ ਯਾਦ ਵਿੱਚ ਜੁੜ ਚੁੱਕੇ ਹੋ।
ਤੁਹਾਡੇ ਤੇ ਗੁਰੂ ਦੀ ਕਿਰਪਾ ਹੋ ਚੁੱਕੀ ਹੈ ਤੇ ਤੁਸੀਂ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਸਾਧ ਸੰਗਤ ਜੀ, ਬਹੁਤ ਹੀ ਭਾਗਾਂ ਵਾਲੇ ਹੁੰਦੇ ਹਨ ਜਿਹੜੇ ਮਨੁੱਖ 3 ਵਜੇ ਤੋਂ ਲੈ ਕੇ 5 ਵਜੇ ਤੱਕ ਸੁੱਤੇ ਹੀ ਨਹੀਂ ਰਹਿ ਸਕਦੇ। ਉਹਨਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਉਹ ਸਵੇਰੇ ਉੱਠ ਕੇ ਗੁਰਬਾਣੀ ਪੜ੍ਹਦੇ ਤੇ ਸੁਣਦੇ ਤੇ katha ਸੁਣਦੇ ਹਨ ਜਾਂ ਸਿਮਰਨ ਵਿੱਚ ਅੱਖਾਂ ਮੀਟ ਕੇ ਸਿਮਰਨ ਹੀ ਕਰਦੇ ਰਹਿੰਦੇ ਹਨ। ਜੇਕਰ ਤੁਸੀਂ ਲਗਾਤਾਰ ਕੋਈ ਲੰਬੀ ਗੁਰਬਾਣੀ ਦਾ ਜਾਪ ਨਹੀਂ ਕਰ ਸਕਦੇ ਤਾਂ ਤੁਸੀਂ ਤੁਰਦਿਆਂ ਫਿਰਦਿਆਂ ਮੂਲ ਮੰਤਰ ਦਾ ਜਾਪ ਤਾਂ ਕਰ ਸਕਦੇ ਹੋ। ਤੁਸੀਂ ਮੰਜੇ ਤੇ ਬੈਠ ਕੇ ਵੀ ਜਾਪ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜੀ ਛੇਵੀਂ ਨਿਸ਼ਾਨੀ ਦੇ ਬਾਰੇ ਕਿ ਜਦ ਤੁਹਾਨੂੰ ਲੱਗੇ ਕਿ ਕਿਸੇ ਦੇ ਨਾਲ ਕੁਝ ਮਾੜਾ ਹੋ ਰਿਹਾ ਹੈ ਪਰ ਤੁਹਾਡੇ ਕੋਲੋਂ ਉਹ ਜਰਿਆ ਨਹੀਂ ਜਾ ਰਿਹਾ, ਜਾਂ ਕਿਸੇ ਵਿਅਕਤੀ ਦੇ ਉੱਤੇ ਕੋਈ ਕੁਦਰਤੀ ਆਫਤ ਆ ਚੁੱਕੀ ਹੈ ਪਰ ਤੁਸੀਂ ਬਹੁਤ ਹੀ ਜ਼ਿਆਦਾ ਚਾਹੁੰਦੇ ਹੋ ਕਿ ਤੁਸੀਂ ਉਸ ਦੀ ਆਫਤ ਨੂੰ ਖਤਮ ਕਰ ਦਿਓ, ਤੇ ਤੁਸੀਂ ਆਪਣੇ ਵੱਲੋਂ ਕੋਈ ਉਸ ਦੀ ਬਹੁਤ ਜ਼ਿਆਦਾ ਮਦਦ ਕਰਕੇ, ਉਸ ਦੀ ਹੈਲਪ ਕਰਕੇ ਤੁਸੀਂ ਉਸ ਦੀ ਮੁਸੀਬਤ ਨੂੰ ਖਤਮ ਕਰ ਦਿੰਦੇ ਹੋ, ਤਾਂ ਸਮਝ ਲੈਣਾ ਕਿ ਤੁਹਾਡੇ ਉੱਪਰ ਪਰਮਾਤਮਾ ਦੀ ਮਿਹਰ ਹੋ ਚੁੱਕੀ ਹੈ। ਤੁਹਾਡੀ ਇੰਨੀ ਕੁ ਹੈਸੀਅਤ ਹੋ ਚੁੱਕੀ ਹੈ ਕਿ ਤੁਸੀਂ ਕਿਸੇ ਦਾ ਵੀ ਘਰ ਬਚਾ ਸਕਦੇ ਹੋ। ਤੁਸੀਂ ਕਿਸੇ ਦੇ ਉੱਪਰ ਮਾੜਾ ਹੁੰਦਾ ਨਹੀਂ ਦੇਖ ਸਕੋਗੇ, ਨਾ ਹੀ ਕਿਸੇ ਨੂੰ ਕਦੇ ਮੂੰਹ ਦੇ ਵਿੱਚੋਂ ਵੀ ਮਾੜਾ ਬੋਲ ਸਕੋਗੇ। ਤਾਂ ਇਹ ਵੀ ਸ਼ਹੀਦ ਸਿੰਘਾਂ ਦੀ ਹੀ ਤੁਹਾਡੇ ਉੱਪਰ ਕਿਰਪਾ ਹੈ। ਹੁਣ ਗੱਲ ਕਰਦੇ ਹਾਂ ਜੀ ਸੱਤਵੀਂ ਨਿਸ਼ਾਨੀ ਦੇ ਬਾਰੇ ਕਿ ਕੋਈ ਵੀ ਸਵਾਲ ਜਦ ਆਪ ਜੀ ਦੇ ਮਨ ਵਿੱਚ ਹੁੰਦਾ ਹੈ ਜਾਂ ਆ ਜਾਂਦਾ ਹੈ ਕਿਸੇ ਦੇ ਪ੍ਰਤੀ, ਤੇ ਉਸ ਸਵਾਲ ਦਾ ਜਵਾਬ ਤੁਹਾਨੂੰ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ ਪੈਂਦੀ। ਉਸ ਸਵਾਲ ਦਾ ਜਵਾਬ ਵੀ ਆਪ ਜੀ ਨੂੰ ਆਪਣੇ ਕੋਲੋਂ ਹੀ ਮਿਲ ਜਾਂਦਾ ਹੈ। ਜਾਂ ਤੁਸੀਂ ਸੋਚ ਲੈਂਦੇ ਹੋ ਕਿ ਜੇ ਇਹ ਕੰਮ ਹੋਣਾ ਹੋਵੇਗਾ ਤਾਂ ਪਰਮਾਤਮਾ ਵੱਲੋਂ ਮੈਨੂੰ ਕੋਈ ਨਿਸ਼ਾਨੀ ਮਿਲੇਗੀ, ਕੋਈ ਸਾਈਨ ਮਿਲੇਗਾ, ਫਿਰ ਇਹ ਕੰਮ ਮੇਰੇ ਲਈ ਸਹੀ ਹੋਵੇਗਾ ਜਾਂ ਅਗਲੇ ਬੰਦੇ ਦੇ ਲਈ ਸਹੀ ਹੋਵੇਗਾ, ਤਾਂ ਉਹ ਨਿਸ਼ਾਨੀ ਤੁਹਾਨੂੰ ਥੋੜ੍ਹੇ ਹੀ ਸਮੇਂ ਦੇ ਵਿੱਚ ਮਿਲ ਜਾਂਦੀ ਹੈ। ਤਾਂ ਤੁਸੀਂ ਸਮਝ ਲੈਣਾ ਕਿ ਪਰਮਾਤਮਾ ਦੀ ਤੁਹਾਡੇ ਤੇ ਮਿਹਰ ਹੋ ਚੁੱਕੀ ਹੈ, ਸ਼ਹੀਦ ਸਿੰਘਾਂ ਦੀ ਤੁਹਾਡੇ ਉੱਪਰ ਮਿਹਰ ਹੋ ਚੁੱਕੀ ਹੈ। ਤਾਂ ਸਾਧ ਸੰਗਤ ਜੀ, ਇਹ ਸਨ ਉਹ 7 ਨਿਸ਼ਾਨੀਆਂ ਜਿਸ ਨਾਲ ਪਤਾ ਲੱਗਦਾ ਹੈ ਕਿ ਸ਼ਹੀਦ ਸਿੰਘਾਂ ਦੀ ਜਾਂ ਪਰਮਾਤਮਾ ਦੀ ਤੁਹਾਡੇ ਤੇ ਤੁਹਾਡੇ ਘਰ ਪਰਿਵਾਰ ਤੇ ਮਿਹਰ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।